ਵਾਹਿਗੁਰੂ ਜੀ, ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਕੁੜੀਆਂ ਤੇ ਵੈਲ ਸੈਟਲਡ ਲੜਕਿਆਂ ਦੇ ਰਿਸ਼ਤੇ। ਸਾਰੇ ਰਿਸ਼ਤੇ ਨੰਬਰਾਂ ਸਮੇਤ ਹੈ ਜੀ, ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tashan kaur ਜੀ। ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਪਹਿਲੇ ਤੇ ਇਹਨਾਂ ਨੂੰ ਵਧਾਈ ਦਿਓ, ਪਿਛਲੇ ਹਫਤੇ ਹੀ, ਸੌਰੀ, ਇਹ ਹਫਤੇ ਹੀ ਇਹਨਾਂ ਦੀ ਐਡ ਪਾਈ ਸੀ ਔਰ ਦੋ ਦਿਨਾਂ ਦੇ ਵਿੱਚ ਇਹਨਾਂ ਦਾ ਰਿਸ਼ਤਾ ਹੋ ਗਿਆ ਵਾਹਿਗੁਰੂ ਜੀ। ਸੋ ਬਹੁਤ ਬਹੁਤ ਪਹਿਲੇ ਤਾਂ ਇਹਨਾਂ ਨੂੰ ਵਧਾਈਆਂ। ਸੋ ਵਾਹਿਗੁਰੂ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ, ਕਿਉਂਕਿ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ। ਔਰ ਵਾਹਿਗੁਰੂ ਜੀ ਇਹ ਵੀ ਦੱਸਣਾ ਤੁਸੀਂ ਕਿਹੜੀ ਸਿਟੀ ਤੋਂ ਮੈਨੂੰ ਦੇਖਦੇ ਪਏ ਹੋ, ਕਿਹੜੇ ਸ਼ਹਿਰ ਤੋਂ ਦੇਖਦੇ ਪਏ ਹੋ, ਤਾਂ ਕਿ ਮੈਨੂੰ ਵੀ ਪਤਾ ਚੱਲੇ ਮੇਰੇ ਭੈਣ ਭਰਾ ਕਿਹੜੇ ਕਿਹੜੇ ਸ਼ਹਿਰ ਤੋਂ ਮੇਰੇ ਨਾਲ ਜੁੜੇ ਹੋਏ ਨੇ। ਠੀਕ ਹੈ ਜੀ। ਸੋ ਵਾਹਿਗੁਰੂ ਜੀ, ਆਪਣੇ ਸ਼ਹਿਰ ਦਾ ਨਾਮ ਔਰ ਵਾਹਿਗੁਰੂ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ। ਤੇ ਜਿਹੜੇ ਨਵੇਂ ਨੇ ਉਹ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ। ਔਰ ਮੇਰੇ ਨਾਲ ਕਾਲਿੰਗ ਦਾ ਟਾਈਮ, ਫ੍ਰੀ ਕਾਲਿੰਗ ਦਾ ਟਾਈਮ ਗਿਆਰਾਂ ਤੋਂ ਬਾਰਾਂ ਜੀ, ਸਵੇਰ ਦੇ ਟਾਈਮ। ਠੀਕ ਹੈ ਜੀ। ਸੋ ਵਾਹਿਗੁਰੂ ਜੀ, ਹੈਲੋ ਹਾਈ ਦਾ ਮਤਲਬ ਕਿ ਨਾ ਕਰਿਆ ਕਰੋ। ਆਪਣੀ ਅਗਰ ਕੋਈ ਕੁਐਰੀ ਹੈ ਜਾਂ ਐਡ ਲਗਵਾਉਣੀ, ਸਿਰਫ ਤੁਸੀਂ ਉਹਦੇ ਬਾਰੇ, ਤੁਸੀਂ ਉਹਦੇ ਰਿਗਾਰਡਿੰਗ ਮੇਰੇ ਨਾਲ ਗੱਲਬਾਤ ਕਰਿਆ ਕਰੋ। ਹੈਲੋ ਹਾਈ ਦਾ ਹਰ ਇੱਕ ਦਾ ਜਵਾਬ ਦੇਣਾ ਬਹੁਤ ਔਖਾ ਵਾਹਿਗੁਰੂ ਜੀ। ਸੋ ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤਿਆਂ ਦੀ।
ਵਾਹਿਗੁਰੂ ਜੀ, ਸਾਰੇ ਰਿਸ਼ਤੇ ਨੰਬਰਾਂ ਸਮੇਤ ਹੈ, ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਨਾਮ ਕੌਰ ਹੈ ਜੀ, ਅੰਮ੍ਰਿਤਧਾਰੀ ਲੜਕੀ ਹੈ ਜੀ, ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ, ਠੀਕ ਹੈ ਜੀ। ਵੈਸੇ ਤਾਂ ਉਹਨਾਂ ਨੇ ਲਿਖਿਆ ਵਾ ਕਿ ਜਾਤ ਏਕ ਪਿਤਾ ਏਕਸ ਕੇ ਹਮ ਬਾਰਕ, ਠੀਕ ਹੈ, ਚਲੋ ਉਹ ਤਾਂ ਇੱਕ ਗੱਲ ਠੀਕ ਹੈ, ਬਟ ਨਾਮ ਕੌਰ ਹੈ ਜੀ, ਉੱਨੀ ਸੌ ਇਕਾਨਵੇਂ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ, ਐਮ ਏ ਇਨ ਮਿਊਜ਼ਿਕ ਵਿੱਚ ਕੀਤੀ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਭੈਣ ਤੇ ਭਰਾ, ਠੀਕ ਹੈ। ਪੂਰਾ ਪਰਿਵਾਰ ਵੈਸ਼ਨੋ ਹੈ ਜੀ, ਅੰਮ੍ਰਿਤਧਾਰੀ ਹੈ, ਗੁਰੂ ਕੇਵਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੈ ਜੀ। ਏਰੀਆ ਲੁਧਿਆਣਾ। ਪ੍ਰੈਫਰੈਂਸ ਹੈ ਜੀ ਜਨਰਲ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰਨ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਦੁਕਾਨਦਾਰ ਲੜਕੇ ਦਾ, ਇਹਨਾਂ ਦੀ ਆਪਣੀ ਦੁਕਾਨ ਹੈ ਜੀ। ਨਾਮ ਸਿੰਘ, ਕਾਸਟ ਖੱਤਰੀ ਸਿੱਖ ਹੈ ਜੀ, ਪੰਜ ਫੁੱਟ ਤਿੰਨ ਹਾਈਟ, ਪਲੱਸ ਟੂ ਪਾਸ, ਆਪਣੀ ਦੁਕਾਨ ਹੈ ਜੀ, ਵਧੀਆ ਇਨਕਮ ਹੈਗੀ ਹੈ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮਮੇਕਰ ਨੇ, ਦੋ ਭੈਣ ਤੇ ਦੋ ਭਰਾ। ਏਰੀਆ ਜੀ ਜਗਰਾਉਂ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਅਰੋੜਾ ਸਚਦੇਵਾ ਲੜਕੇ ਦਾ ਜੀ। ਨਾਮ ਸਿੰਘ ਸਚਦੇਵਾ, ਕਾਸਟ ਅਰੋੜਾ ਖੱਤਰੀ ਹੈ ਜੀ, ਉੱਨੀ ਸੌ ਇਕਾਨਵੇਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ ਜੀ। ਇਹਨਾਂ ਦੀ ਸਟੱਡੀ ਹੈ ਬੀਟੈਕ ਇਨ ਕੰਪਿਊਟਰ ਸਾਇੰਸ ਔਰ ਜੌਬ ਕਰਦੇ ਪਏ ਨੋਇਡਾ ਦੇ ਵਿੱਚ। ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਹੋਮਮੇਕਰ ਨੇ, ਇੱਕ ਭੈਣ ਜੋ ਮੈਰਿਡ ਹੈ ਨਿਊਜ਼ੀਲੈਂਡ ਦੇ ਵਿੱਚ। ਏਰੀਆ ਜੀ ਨਿਊ ਦਿੱਲੀ। ਔਰ ਲੜਕੀ ਚਾਹੀਦੀ ਜੋ ਪੜ੍ਹੀ ਲਿਖੀ ਹੋਵੇ, ਵਰਕਿੰਗ ਹੋਵੇ ਜਾਂ ਸਰਵਿਸ ਕਰਦੀ ਹੋਵੇ ਜਾਂ ਫਿਰ ਕਿਸੇ ਵੀ ਫੀਲਡ ਵਿੱਚ ਹੋਣ, ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਲੜਕੀ ਸਮਝਦਾਰ ਹੋਵੇ ਔਰ ਵੱਡਿਆਂ ਦੀ ਰਿਸਪੈਕਟ ਕਰਦੀ ਹੋਵੇ।
ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ। ਤੁਸੀਂ ਡਾਇਰੈਕਟ ਰਿਸ਼ਤੇ ਦੀ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤਾ ਜੀ ਬਿਜ਼ਨਸਮੈਨ ਅੰਮ੍ਰਿਤਧਾਰੀ ਗੁਰਸਿੱਖ ਲੜਕੇ ਦਾ ਜੀ, ਨਾਮ ਸਿੰਘ, ਉੱਨੀ ਸੌ ਸਤਾਨਵੇਂ ਦਾ ਜਨਮ, ਪੰਜ ਫੁੱਟ ਛੇ ਬੱਚੇ ਦੀ ਹਾਈਟ ਹੈ, ਕਾਸਟ ਜੋਲੀ ਹੈ, ਵੈਸ਼ਨੋ ਹੈ ਜੀ, ਪਲੱਸ ਟੂ ਪਾਸ, ਬਿਜ਼ਨਸਮੈਨ ਹੈ ਜੀ, ਇਲੈਕਟ੍ਰੋਨਿਕਸ ਦੀ ਸ਼ਾਪ ਹੈ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ, ਦੋ ਭੈਣਾਂ ਵੱਡੀਆਂ ਮੈਰਿਡ ਨੇ। ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਚੁ ਵਧੀਆ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡਸ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਬੇਕਸੂਰ ਲੜਕੀ ਦਾ, ਨਾਮ ਕੌਰ, ਉੱਨੀ ਸੌ ਇਕਾਨਵੇਂ ਦਾ ਜਨਮ, ਰਵਿਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ, ਪੰਜ ਫੁੱਟ ਚਾਰ ਹਾਈਟ ਹੈ, ਬੀ ਏ ਬੀ ਐਡ ਹੈ, ਪ੍ਰਾਈਵੇਟ ਟੀਚਰ ਹੈ ਜੀ, ਏਰੀਆ ਮੋਗਾ। ਲੜਕਾ ਚਾਹੀਦਾ ਜੀ ਵਧੀਆ ਹੋਵੇ, ਵੈਸ਼ਨੋ ਹੋਵੇ, ਸੇਮ ਕਾਸਟ ਦਾ ਹੋਵੇ। ਤੁਸੀਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ। ਰਿਸ਼ਤਾ ਹੈ ਜੀ ਮਕੈਨੀਕਲ ਇੰਜੀਨੀਅਰ ਲੜਕੇ ਦਾ ਜੀ, ਸਮਾਰਟ ਪੈਕੇਜ ਹੈ, ਨਾਮ ਸਿੰਘ ਸੈਣੀ ਕਾਸਟ, ਉੱਨੀ ਸੌ ਤਰਿਆਨਵੇਂ ਦਾ ਜਨਮ ਹੈ ਜੀ ਔਰ ਫਰੀਦਾਬਾਦ ਹਰਿਆਣਾ ਦੇ ਰਹਿਣ ਵਾਲੇ, ਬੀਟੈਕ ਕੀਤੀ ਹੋਈ ਹੈ, ਮਕੈਨੀਕਲ ਦੇ ਵਿੱਚ ਜੋਬ ਕਰਦੇ ਹੋਏ, ਮਕੈਨੀਕਲ ਇੰਜੀਨੀਅਰ ਹੈ ਜੀ ਗੁੜਗਾਉਂ ਦੇ ਵਿੱਚ, ਸਮਾਰਟ ਪੈਕੇਜ ਹੈ ਜੀ। ਪਿਤਾ ਜੀ ਸਰਕਾਰੀ ਨੌਕਰੀ ਕਰਦੇ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਜੋ ਮੈਰਿਡ ਹੈ। ਲੜਕੀ ਚਾਹੀਦੀ ਹੈ, ਘਰੇਲੂ ਕੁੜੀ ਚਾਹੀਦੀ ਹੈ ਜਿਹਨੇ ਟਵੈਲਥ ਕੀਤੀ ਹੋਵੇ, ਬਾਰਾਂ ਪੜ੍ਹੀ ਹੋਵੇ, ਠੀਕ ਹੈ ਜੀ। ਕੋਈ ਡਿਮਾਂਡ ਨਹੀਂ, ਸਿੰਪਲ ਮੈਰਿਜ, ਚੁੰਨੀ ਚੜਾਵਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਸਿੰਘ, ਜਨਮ ਉੱਨੀ ਸੌ ਸਤਾਸੀ, ਕਾਸਟ ਛਿੰਬਾ ਜੀ ਔਰ ਕੱਦ ਹੈਗਾ ਜੀ ਪੰਜ ਫੁੱਟ ਅੱਠ ਇੰਚ। ਸਟੱਡੀ ਇਹਨਾਂ ਨੇ ਕੀਤੀ plus two, diploma in electronic communication, private job ਕਰਦੇ ਪਏ ਜੀ। ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਹੈ ਜੀ। ਏਰੀਆ ਜੀ ਪਿੰਡ ਉਮੇਦਪੁਰ, ਨੀਅਰ ਸਾਹਨੇਵਾਲ, ਲੁਧਿਆਣਾ। ਲੜਕੀ ਚਾਹੀਦੀ ਹੈ ਜੀ ਸਿੰਪਲ ਘਰੇਲੂ, ਚੁੰਨੀ ਚੜਾਵਾ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ। ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਨਾਮ ਪੀ, ਹਾਈਟ ਰੱਖਿਆ ਗਿਆ ਜੀ, ਕਾਸਟ ਖੱਤਰੀ ਹੈ ਜੀ, ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਨੌ ਬੱਟੇ ਦੀ ਹਾਈਟ ਹੈ ਜੀ, M S C chemistry plus B Ed ਕੀਤੀ ਹੋਈ ਹੈ ਔਰ ਜੋਬ ਕਰਦੇ ਪਏ, ਕੈਮਿਸਟਰੀ ਐਕਸਪਰਟ ਨੇ ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਸਿੰਗਲ ਸਨ ਹੈ, ਠੀਕ ਹੈ ਜੀ। ਏਰੀਆ ਜੀ ਗੁੜਗਾਉਂ, ਜਿੱਥੇ ਹੁਣ ਰਹਿੰਦੇ ਪਏ ਦਿੱਲੀ ਐਨ ਸੀ ਆਰ ਦੇ ਵਿੱਚ ਔਰ ਵੈਸੇ ਇਹਨਾਂ ਦੀ ਬੈਕ ਮਤਲਬ ਕਿ ਰਹਿਣ ਵਾਲੇ ਜੀ ਫਗਵਾੜੇ ਪੰਜਾਬ ਦੇ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਪੰਜਾਬੀ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ। ਰਿਸ਼ਤਾ ਹੈ ਜੀ ਜੱਟ ਸਿੱਖ ਲੜਕੀ ਦਾ, ਨਾਮ ਕੌਰ, ਏਰੀਆ ਮੋਗਾ ਜੀ, ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹੈ।
ਉਮਰ ਬਵੰਜਾ ਸਾਲ, ਕੱਦ ਪੰਜ ਫੁੱਟ ਤਿੰਨ ਹੈ ਜੀ, ਬਹੁਤ ਸੋਹਣੇ ਸੁਨੱਖੇ ਹੈ। ਦੋ ਭਰਾ ਨੇ ਜੋ ਯੂਕੇ ਸੈਟਲਡ ਨੇ। ਲੜਕਾ ਚਾਹੀਦਾ ਜਿਹਦੇ ਕੋਲ ਪੰਜ ਕਿੱਲੇ ਜ਼ਮੀਨ ਹੋਵੇ ਤੋਂ ਵੱਧ ਹੋਵੇ, ਪੰਜ ਕਿੱਲੇ ਤੋਂ ਵੱਧ ਹੋਵੇ, ਐਨ ਆਰ ਆਈ ਹੋਵੇ, ਪੀ ਆਰ ਹੋਵੇ ਜਾਂ ਸਿਟੀਜ਼ਨ ਹੋਵੇ ਜਾਂ ਪੰਜਾਬ ਤੋਂ ਹੈ ਤੇ ਫਿਰ ਸਰਕਾਰੀ ਮੁਲਾਜ਼ਮ ਹੋਵੇ, ਠੀਕ ਹੈ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਰਿਸ਼ਤਾ ਜੀ ਵੈਲ ਸੈਟਲਡ ਜੱਟ ਸਿੱਖ ਲੜਕੇ ਦਾ, ਨਾਮ ਸਿੰਘ, ਜੱਟ ਸਿੱਖ ਮੱਲੀ ਕਾਸਟ ਹੈ ਜੀ। ਉੱਨੀ ਸੌ ਚੁਰਾਨਵੇਂ ਦਾ ਜਨਮ, ਜਲੰਧਰ ਏਰੀਆ ਜੀ ਇਹਨਾਂ ਦਾ। ਗ੍ਰੈਜੂਏਸ਼ਨ ਕੀਤੀ ਹੋਈ ਬੱਚੇ ਨੇ ਔਰ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਪਲਾਈਵੁੱਡ ਦਾ ਔਰ ਹਾਰਡਵੇਅਰ ਸ਼ਾਪ ਹੈ, ਪਲੱਸ ਇਹਨਾਂ ਦੀ ਆਪਣੀ ਫੈਕਟਰੀ ਹੈ, ਪਲੋਟ ਵੀ ਹੈ ਔਰ ਜ਼ਮੀਨ ਵੀ ਹੈ। ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ, ਇੱਕ ਮਹੀਨੇ ਬਾਅਦ ਹੀ ਡਿਵੋਰਸ ਹੋ ਗਿਆ ਸੀ। ਪਰਿਵਾਰ ਦੇ ਵਿੱਚ ਪਿਤਾ ਜੀ, ਤਿੰਨ ਭੈਣਾਂ ਮੈਰਿਡ ਨੇ। ਲੜਕੀ ਚਾਹੀਦੀ ਹੈ ਜੋ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ ਔਰ ਘਰੇਲੂ ਤੇ ਗਰੀਬ ਪਰਿਵਾਰ ਦੀ ਲੜਕੀ ਚਾਹੀਦੀ ਹੈ ਜੀ, ਭਾਵੇਂ ਕੁਆਰੀ ਹੈ ਜਾਂ ਡਿਵੋਰਸੀ, ਨਾਲ ਸੰਪਰਕ ਕਰ ਸਕਦੇ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ। ਰਿਸ਼ਤਾ ਜੀ ਮੰਗਲੀਕ ਐਨ ਆਰ ਆਈ ਬਹਿਰੀਨ ਰਹਿੰਦੇ ਲੜਕੇ ਦਾ ਜੀ। ਕਾਸਟ ਰਮਦਾਸੀਆ ਸਿੱਖ ਹੈ ਜੀ, ਮੰਗਲੀਕ ਹੈ, ਲੜਕਾ ਸਰਦਾਰ ਹੈ, ਸਹੋਤਾ ਗੋਤ ਹੈ ਜੀ। ਉੱਨੀ ਸੌ ਨੜਿਨਵੇਂ ਦਾ ਜਨਮ, ਪੰਜ ਫੁੱਟ ਅੱਠ ਬੱਚੇ ਦੀ ਹਾਈਟ, ਪਲੱਸ ਟੂ ਪਾਸ ਹੈ ਜੀ। ਕੰਮ ਕਰਦੇ ਪਏ ਡੀਜ਼ਲ ਮਕੈਨਿਕ ਇਨ ਬਹਿਰੀਨ ਦੇ ਵਿੱਚ। ਪਿਤਾ ਜੀ ਜੌਬ ਕਰਦੇ ਨੇ, ਮਾਤਾ ਜੀ ਨੇ ਪਰਿਵਾਰ ਵਿੱਚ ਤੇ ਇੱਕ ਭੈਣ। ਏਰੀਆ ਜੀ ਇਹਨਾਂ ਦਾ ਹੁਸ਼ਿਆਰਪੁਰ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਮੰਗਲੀਕ ਹੋਵੇ, ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ। ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਕਾਸਟ ਸੈਣੀ ਹੈ ਜੀ, ਨਾਮ ਸਿੰਘ, ਕਾਸਟ ਸੈਣੀ, ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ ਜੀ ਔਰ ਬਿਜ਼ਨਸ ਹੈ ਜੀ ਇਹਨਾਂ ਦਾ ਔਰ ਈ ਕੌਮ ਪਲੱਸ ਕਾਰ ਰੈਂਟਲ ਦਾ। ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਜੋ ਮੈਰਿਡ ਹੈ ਜੀ ਯੂਕੇ ਦੇ ਵਿੱਚ। ਏਰੀਆ ਜੀ ਇਹਨਾਂ ਦਾ ਕੋਲਕਾਤਾ ਔਰ ਪ੍ਰੈਫਰੈਂਸ ਹੈ ਜੀ ਲੜਕੀ ਪੰਜਾਬੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ। ਰਿਸ਼ਤਾ ਜੀ ਲੜਕੀ ਦਾ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਛੇ ਹਾਈਟ ਜੀ, ਵੈਸ਼ਨੋ ਪਰਿਵਾਰ ਹੈ, B B A plus computer diploma ਕੀਤਾ ਹੋਇਆ ਵਾ। ਲੜਕੀ ਸਾਈਪਰਸ ਵਰਕ ਪਰਮਿਟ ਤੇ ਹੈ ਜੀ, ਇੱਕ ਭਰਾ ਗਾ ਵਾ। ਏਰੀਆ ਇਹਨਾਂ ਦਾ ਖੰਨਾ ਜੀ। ਲੜਕਾ ਚਾਹੀਦਾ ਵਾ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ ਵਾ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ।